ਚੋਰਾਂ ਦੇ ਹੌਸਲੇ ਦਿਨ ਭਰ ਦਿਨ ਵੱਧਦੇ ਜਾ ਰਹੇ ਹਨ। ਬੀਤੀ ਰਾਤ ਪਿੰਡ ਗਾਜੇਵਾਸ ਦੇ ਵਿੱਚ ਇੱਕ ਨਿੱਜੀ ਪੈਪ ਫੈਕਟਰੀ ਦੇ ਵਿੱਚ ਚੋਰੀ ਹੋਈ। ਚੋਰਾਂ ਵੱਲੋਂ ਫੈਕਟਰੀ ਵਿੱਚ ਕੰਮ ਕਰਦੇ ਮਜ਼ਦੂਰਾਂ ਨੂੰ ਬੰਨ੍ਹ ਕੇ ਉਹਨਾਂ ਨਾਲ ਕੁੱਟਮਾਰ ਕੀਤੀ ਅਤੇ ਬਾਅਦ ਦੇ ਵਿੱਚ 4 ਤੋਂ 5 ਲੱਖ ਰੁਪਏ ਦਾ ਸਮਾਨ ਚੋਰੀ ਕਰਕੇ ਲੈ ਗਏ। ਦੱਸਣ ਮੁਤਾਬਕ ਇਹ ਚੋਰੀ ਰਾਤ ਤਕਰੀਬਨ 2 ਤੋਂ 3 ਵਜੇ ਦੇ ਵਿੱਚ ਵਿੱਚ ਹੋਈ ਹੈ ਅਤੇ ਗੱਲਬਾਤ ਕਰਦਿਆਂ ਸਾਨੂੰ ਪਤਾ ਲੱਗਾ ਕਿ ਪਹਿਲਾਂ ਵੀ ਇਸ ਇਲਾਕੇ ਦੇ ਵਿੱਚ ਕਾਫੀ ਚੋਰੀਆਂ ਹੋ ਚੁੱਕੀਆਂ ਹਨ। ਚੋਰਾਂ ਦੀ ਗੱਡੀ ਦੇ ਨਿਸ਼ਾਨ ਵੀ ਇੱਥੇ ਛਪੇ ਹੋਏ ਹਨ ਅਤੇ CCTV ਕੈਮਰੇ ਦੀ ਖੰਗਾਲ ਕੀਤੀ ਜਾ ਰਹੀ ਹੈ ਤਾਂ ਜੋ ਪਤਾ ਲੱਗ ਸਕੇ। ਸਮਾਣਾ ਤੋਂ ਸਰਬਜੀਤ ਤਲਵੰਡੀ ਦੀ ਰਿਪੋਰਟ। ਬਾਊ ਜੀ, ਜਿਹੜੀ ਰਾਤ ਚੋਰੀ ਹੋਈ ਹੈ, ਕੀ ਕਹੋਗੇ ਇਸ ਬਾਰੇ?
ਇਹ ਸਾਡੀ ਸ਼ੀਪ ਪਾਈਪ ਫੈਕਟਰੀ ਹੈ ਜੀ, ਅਸੀਂ ਠੇਕੇ ਤੇ ਲੈਂਦੇ ਹਾਂ। ਮੇਰਾ ਨਾਮ ਹੈਗਾ ਚੰਦਰਮੋਹਨ ਸਿੰਗਲਾ ਹਾਂਜੀ। ਗਾਜੇਵਾਸ ਇਹ ਪਾਈਪ ਦੀ ਬੰਦਿਆਂ ਨੂੰ ਬੰਨ੍ਹਤਾ ਜੀ ਉਹਨਾਂ ਨੇ, ਹਾਂਜੀ, ਨਾਲੇ ਇਹਨੂੰ ਡਰਾਇਆ ਧਮਕਾਇਆ, ਦੋ ਚਾਰ ਥੱਪੜ ਮਾਰੇ ਜੀ ਇਹਨਾਂ ਦੇ ਵੀ ਸਾਡੇ ਅੱਗੇ ਬੋਲਣ ਨਾ। ਇਹਨਾਂ ਦੇ ਹੱਥ ਪੈਰ ਸਾਰਾ ਕੁਝ ਬੰਨ੍ਹ ਕੇ ਜੀ, ਹਾਂਜੀ, ਸਾਡੇ ਰਿੰਗ ਕੁਛ ਇੱਧਰ ਪਏ ਸੀ, ਕੁਛ ਇੱਧਰ ਪਏ ਸੀਗੇ ਜੀ। ਕੋਈ ਮੇਰੇ ਖਿਆਲ 50 ਕੁ ਰਿੰਗ ਦੇ ਆਸ-ਪਾਸ ਹਾਂਜੀ, 50 55 ਰਿੰਗ ਘੱਟੋ ਘੱਟ ਉਹ ਲੈ ਕੇ ਗਏ ਨੇ ਜੀ। ਪ੍ਰੋਪਰ ਕਾਊਂਟਿੰਗ ਨਹੀਂ ਹੋ ਸਕਦੀ। ਅੱਛਾ, ਇਹੀ ਸਟਾਈਲ ਜੋ ਪਹਿਲਾਂ ਮੇਰੇ ਖਿਆਲ 5-6 ਚੋਰੀਆਂ ਹੋ ਚੁੱਕੀਆਂ ਜੀ ਸਾਡੇ ਡਿਸਟ੍ਰਿਕਟ ਪਟਿਆਲੇ ਦੇ ਵਿੱਚ, ਹੈ ਜੀ, ਜਿਹਦੀ ਕੋਈ ਕਾਰਵਾਈ ਨਹੀਂ ਹੋਈ ਜੀ ਪੁਲਿਸ ਦੀ ਤਰਫ ਤੋਂ। ਅਸੀਂ SSP ਸਾਹਿਬ ਨੂੰ ਮਿਲੇ ਹਾਂ ਜੀ, ਉਹਨਾਂ ਨੇ CI Patiala ਨੂੰ ਰਿਕਮੈਂਡ ਕੀਤਾ ਸੀ ਤੇ ਜੀ ਕਾਰਵਾਈ ਹਲੇ ਤੱਕ ਕੋਈ ਨਹੀਂ ਹੋਈ ਜੀ।
ਬਾਊ ਜੀ, ਆਪਾਂ ਦੇਖੀਏ
ਇਹ ਸਾਡੀ ਰਾਤ ਹੋਈ ਹੈ ਜੀ, ਰਾਤ ਕੋਈ ਤਕਰੀਬਨ 11, ਤੁਸੀਂ ਲਗਾ ਲਓ 3 ਤੋਂ 4 ਤੋਂ 5 ਦੀ ਰਾਤ 'ਚ ਜੀ।
ਐਸਟੀਮੇਟ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਹੋਊ ਜੀ?
ਐਸਟੀਮੇਟ ਜੀ 5 5 6 ਲੱਖ ਰੁਪਏ ਦਾ ਜੀ, 5-6 ਲੱਖ ਰੁਪਏ ਦਾ।
ਤੇ ਰਾਤ ਦੁਪਹਿਰ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਚੋਰੀ ਦੀ ਵਾਰਦਾਤ ਦਾ?
ਸਾਨੂੰ ਤਾਂ ਸਵੇਰੇ ਪਤਾ ਲੱਗਿਆ, ਸਾਡੀ ਰਿਹਾਇਸ਼ ਹੈਗੀ ਜੀ ਪਟਿਆਲੇ। ਪਟਿਆਲੇ ਇਹਨਾਂ ਨੇ ਵਿਨੋਦ ਜੀ ਨੇ ਸਾਨੂੰ ਟੈਲੀਫੋਨ ਕੀਤਾ ਜੀ ਸਵੇਰੇ 7 ਵਜੇ, 7:30 ਵਜੇ, ਫਿਰ ਅਸੀਂ ਨਾਲ ਦੇ ਨਾਲ ਉਰੇ ਆਏ ਹਾਂ।
ਉਸ ਤੋਂ ਬਾਅਦ ਤੁਸੀਂ ਕੋਈ ਪੁਲਿਸ ਨਾਲ ਗੱਲਬਾਤ ਕੀਤੀ ਜਾਂ ਪ੍ਰਸ਼ਾਸਨ ਨਾਲ ਗੱਲਬਾਤ?
ਤੇ ਪੁਲਿਸ ਨੂੰ ਅਸੀਂ ਟੈਲੀਫੋਨ ਤੇ ਗੱਲ ਕੀਤੀ ਜੀ, ਉਹਨਾਂ ਨੂੰ ਕਿਹਾ ਤੁਸੀਂ ਆਓ ਜੀ।
ਹਜੇ ਕੋਈ ਨਹੀਂ ਹੋਇਆ।
ਹਲੇ
ਅਸੀਂ ਗਾਜੇਵਾਸ ਚੌਂਕੀ ਇੰਚਾਰਜ ਨੇ ਜੋ ਉਹਨਾਂ ਨੂੰ ਫੋਨ ਕਰਿਆ ਸੀ, ਉਹ ਕਹਿੰਦੇ ਅਸੀਂ ਬੰਦੇ ਭੇਜਦੇ ਆ, ਮੈਂ ਆਨਾ ਗਾ। ਮੁੜ ਕੇ ਕੋਈ ਨਾ ਉਹਨਾਂ ਦਾ ਬੰਦਾ ਆ ਨਾ ਆਪ ਆਏ।
ਦੇਖੋ ਜੀ, 15 ਦਿਨ ਹੋ ਚੁੱਕੇ ਨੇ, ਏਡੀ ਏਡੀਆਂ ਚੋਰੀਆਂ ਹੋ ਗਈਆਂ, ਹਜੇ ਤੱਕ ਪੰਜਾਬ ਸਰਕਾਰ ਦਾ ਬਹੁਤ
ਇੱਕ ਮਹੀਨੇ ਤੋਂ ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਕੋਈ ਕਾਰਵਾਈ ਨਹੀਂ ਹੋ ਰਹੀ। ਪੰਜਾਬ ਦੇ ਵਿੱਚ ਇੰਨੀਆਂ ਚੋਰੀਆਂ, ਸਾਨੂੰ ਪਾਈਪ ਫੈਕਟਰੀ ਦਾ ਪਤਾ ਜੀ, ਚੋਰੀਆਂ ਹੋਰ ਵੀ ਹੋ ਰਹੀਆਂ ਨੇ। ਕੋਈ ਜਿਵੇਂ ਕੋਈ ਲਾਵਾਰਿਸ ਹੁੰਦਾ ਨਾ ਜੀ, ਲਾਵਾਰਿਸ ਬੈਠੇ ਆ ਜੀ ਅਸੀਂ।
ਤੇ ਸਭ ਤੋਂ ਵੱਡੀ ਗੱਲ ਇਹ ਚੋਰੀ ਨਹੀਂ ਹੈਗੀ, ਇਹ ਡਾਕੇ ਨੇ।
ਲੇਬਰ ਘਬਰਾਈ ਬੈਠੀ ਹੈ ਜੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ।
ਲੇਬਰ ਸਾਡੀ ਘਬਰਾਈ ਬੈਠੀ ਹੈ।
ਸਮਾਨ ਦੀ ਚੀਜ਼ ਵੀ ਇੱਕੋ ਹੀ ਲੈ ਕੇ ਜਾਂਦੇ ਨੇ, ਦੂਜੀ ਚੀਜ਼ ਕੁਝ ਨਹੀਂ ਲੈ ਕੇ ਜਾਂਦੇ, ਰਿੰਗ ਸਿਰਫ ਗੋਲ
ਇਕੱਲੇ ਰਿੰਗ ਲੈ
ਇਹਦਾ ਪੰਜਾਬ ਸਰਕਾਰ
ਰਿੰਗ ਜਿਹੜੇ ਹੈਵੀ weight ਨੇ।
ਕੇ ਜਾਂਦੇ ਨੇ ਜੀ।
ਪੰਜਾਬ ਸਰਕਾਰ ਦਾ ਫੇਲੀਅਰ ਹੈ ਜੀ ਇਹ। ਪੰਜਾਬ ਸਰਕਾਰ ਬਿਲਕੁਲ ਨਿਕੰਮੀ ਹੋ ਚੁੱਕੀ ਹੈ।
ਏਡੇ ਏਡੇ ਡਾਕੇ ਹੋਣੇ ਪੰਜਾਬ ਸਰਕਾਰ ਦੇ ਵਿੱਚ,
ਰੋਜ਼ ਕ੍ਰਾਈਮ
15 15 ਬੰਦੇ ਆ ਕੇ
ਚੌਂਕੀ ਸਰ
ਹੋ ਰਹੇ ਨੇ।
ਡਾਕੇ ਮਾਰਨ।
ਉਹਨਾਂ ਲਵੇ ਰਿਵੋਲਵਰ ਵੀ ਸੀ,
ਨਾਲੇ ਸਾਨੂੰ ਸਮਝ ਨਹੀਂ ਆ ਰਹੀ ਅਸੀਂ ਵੀ ਚੌਕੀਦਾਰੀ ਕਰੀਏ ਕਿ ਅਸੀਂ ਕੰਮ ਫੈਕਟਰੀ ਚਲਾਈਏ ਜੀ।
ਕੰਮ ਚਲਾਈਏ।
ਕੰਮ ਫੈਕਟਰੀ ਚਲਾਈ।
ਕਿਉਂਕਿ ਜੇ ਆਪਾਂ ਦੇਖੀਏ, ਪਿਛਲੇ ਦਿਨੀ ਸਮਾਣੇ ਸ਼ਹਿਰ ਦੇ ਵਿੱਚ ਵੀ ਕਾਫੀ ਚੋਰੀਆਂ ਹੋ ਰਹੀਆਂ ਨੇਗੀਆਂ।
ਹਾਂਜੀ,
ਵੀਰ ਜੀ, ਉਹਨਾਂ ਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ ਜੀ।
ਬਿਲਕੁਲ ਜੀ, ਸਾਰੇ ਸਾਰੇ ਕਿਤੇ। ਸਾਨੂੰ ਸਾਡੀ ਲਾਈਨ ਦਾ ਪਤਾ ਜੀ, ਸਾਡੀ ਪਾਈਪ ਫੈਕਟਰੀ 'ਚ ਮੇਰੇ ਖਿਆਲ ਘੱਟੋ ਘੱਟ ਪੰਜ ਸੱਤ ਚੋਰੀਆਂ ਹੋ ਚੁੱਕੀਆਂ ਜੀ ਤਕਰੀਬਨ।
ਪਿਛਲੇ 15 ਦਿਨਾਂ 'ਚ
ਇਹੀ ਸੇਮ ਸਟਾਈਲ ਹੈ ਜੀ, ਬੰਦਿਆਂ ਨੂੰ ਚੱਕ ਬੰਨ ਦਿੰਦੇ ਨੇ, ਹੈ ਜੀ, ਮੂੰਹ ਪਰ ਵਗੈਰਾ ਉਹਨਾਂ ਦੇ ਬੰਨ
ਸੇਮ ਪੈਟਰਨ ਹੈ ਜੀ।
ਅਸਲੇ ਉਹਨਾਂ ਕੋਲ ਨੇ, ਓਪਨਲੀ ਉਹ ਤੁਰ ਰਹੇ ਨੇ।
ਦਿੰਦੇ ਨੇ, ਅਸਲੇ ਉਹਨਾਂ ਕੋਲ ਨੇ। ਇੱਕ ਕੋਲ ਸਾਡਾ ਬੰਦਾ ਦੱਸ ਰਿਹਾ ਰਿਵਾਲਵਰ ਵੀ ਸੀਗਾ ਜੀ, ਤੇ ਉਹ ਸੀਗਾ ਜੀ ਗੱਚੀ ਜੀ, ਕੀ ਕਹਿੰਦੇ ਨੇ ਉਸ ਨੂੰ, ਤਲਵਾਰ ਜੀ ਵੀ,
ਤਲਵਾਰ, ਤਲਵਾਰ ਜੀ।
ਤਲਵਾਰ ਵੀ ਸੀ, ਗੰਡਾਸਾ ਵੀ ਸੀਗਾ।
ਤਲਵਾਰ ਵੀ ਸੀਗੀ ਜੀ, ਤੇ ਗੰਡਾਸਾ ਵੀ ਸੀ। ਵੀ ਬੰਦੇ
ਸਰ, ਪਰਸੋਂ ਚੋਰੀ ਹੋਈ ਹੈ ਭਵਾਨੀਗੜ੍ਹ ਡਾਕਟਰ ਦੇ ਆਪ ਜੀ, ਐਮਡੀ ਡਾਕਟਰ ਦੇ ਜੀ, ਸਰਕਾਰੀ ਹਸਪਤਾਲ ਦੇ ਵਿੱਚ।
ਉੱਥੇ ਵੀ ਸੇਮ ਆ ਜੀ, ਬੰਦਿਆਂ ਨੇ ਆ ਕੇ ਉਹਨਾਂ ਨੂੰ ਪਹਿਲਾਂ ਬੰਦੀ ਬਣਾਇਆ ਜੀ।
ਤਲਵਾਰ ਦੇ ਨੋਕ ਤੇ ਜੀ ਚੋਰੀ ਕੀਤੀ ਉਹਨਾਂ ਨੇ।
ਸਾਡੇ ਵਾਲੇ ਟਾਈਮ ਵੀ ਸਾਡੇ ਵਾਲਾ ਤਾਂ ਸੇਮ ਸਿਸਟਮ ਆ ਜੀ, ਕਿਉਂ ਸਾਡਾ
ਜਿੰਨੀਆਂ ਫੈਕਟਰੀਆਂ 'ਚ ਚੋਰੀ ਹੋਈ ਆ, ਸੇਮ ਪੈਟਰਨ ਨਾਲ ਚੋਰੀ ਹੋਈ ਆ ਜੀ।
ਹੁਣ ਤੁਸੀਂ
ਔਰ ਚੀਜ਼ ਸਮਾਨ ਵੀ ਇੱਕੋ ਹੀ ਚੀਜ਼ ਲੈ ਕੇ ਗਏ ਨੇ, ਦੂਸਰੀ ਚੀਜ਼ ਨੂੰ ਹੱਥ ਨਹੀਂ ਲਾਉਂਦੇ।
ਇੱਕੋ ਚੀਜ਼ ਲੈ ਕੇ ਜਾਂਦੇ ਨੇ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਜੀ ਤੁਸੀਂ?
ਪ੍ਰਸ਼ਾਸਨ ਤੋਂ ਮੰਗਣਾ ਸਾਡੀ ਚੋਰ ਫੜੇ ਜਾਣ ਜੀ, ਸਾਡਾ ਮਾਲ ਪਕੜਿਆ ਜਾਵੇ ਜੀ।
ਅਸੀਂ ਤਾਂ
ਜਿਹੜਾ ਅੱਗੇ
ਅਸੀਂ ਤਾਂ ਇਸ ਤਰ੍ਹਾਂ ਫੈਕਟਰੀਆਂ ਨਹੀਂ ਚਲਾ ਸਕਦੇ
ਮਾਰੇ ਜਾਵਾਂਗੇ ਜੇ ਅਸੀਂ
ਫਿਰ ਸਭ ਤੋਂ
ਜੀ।
ਮਾਲ ਜੇ।
ਚੋਰਾਂ ਤੋਂ ਫੜ ਕੇ ਚੋਰਾਂ ਤੋਂ ਲਿਆਓ, ਜਿਵੇਂ ਮਰਜ਼ੀ ਵਸੂਲ ਕਰੋ।
ਵੱਡੀ ਗੱਲ ਹੈ ਜੀ, ਅਸੀਂ ਗਵਰਨਮੈਂਟ ਸਪਲਾਈ ਕਰਦੇ ਹਾਂ ਜੀ, ਗਵਰਨਮੈਂਟ ਸਪਲਾਈ ਕਰਦੇ ਹਾਂ, ਉੱਥੇ ਅਸੀਂ ਸਿਕਿਉਰਟੀਆਂ ਦਿੱਤੀਆਂ ਹੋਈਆਂ ਨੇ ਜੀ, ਕੋਈ 25 25 30 30 ਲੱਖ ਰੁਪਏ ਸਾਡੀਆਂ ਸਿਕਿਉਰਟੀਆਂ ਨੇ ਜੀ। ਜੇ ਅਸੀਂ ਸਪਲਾਈ ਨਹੀਂ ਪੂਰੀ ਕਰਦੇ ਤਾਂ ਸਾਨੂੰ ਉਹ ਸਿਕਿਉਰਿਟੀ ਵੀ ਸਾਡੀ ਫੋਰਫਿਟਡ ਹੋ ਸਕਦੀ ਹੈ। ਇਹ ਵੀ ਸਾਨੂੰ ਡਰ ਆ ਜੀ ਸਰਕਾਰ ਪਲੰਟੀ ਤੇ ਜਿਹੜੀ ਲੱਗਣੀ ਆ ਉਹ ਅਲੱਗ ਆ ਜੀ।
ਪਲੱਸ ਪੈਨਲਟੀ ਜਿਹੜੀ ਲੱਗਣੀ ਆ ਉਹ ਅਲੱਗ ਹੈ ਜੀ, ਉਹ ਅਲੱਗ ਹੈ। ਪਰ ਡੇ ਦੀ ਪੈਨਲਟੀਆਂ ਨੇ।
ਹੁਣ ਜਿਵੇਂ ਰਿੰਗ ਨੇ ਜੀ, ਦੋ ਦੋ ਤਿੰਨ ਤਿੰਨ ਮਹੀਨੇ ਨਹੀਂ ਬੰਨਦੇ, ਇਕੱਲਾ ਸਿਰਫ ਮੋਰਿੰਡੇ ਮੋਰਿੰਡੇ ਬੰਨਦੇ ਨੇ ਜੀ ਰਿੰਗ ਇਹ। ਉਹਨੇ 2-3 ਮਹੀਨੇ ਰਿੰਗ ਨਹੀਂ ਦੇਣੀ, ਸਾਡਾ ਉਹਨਾਂ ਚਿਰ ਪ੍ਰੋਡਕਸ਼ਨ ਦਾ ਵੀ ਨੁਕਸਾਨ ਆ ਜੀ। ਅੱਛਾ, ਲੇਬਰ ਡਰ ਗਈ, ਲੇਬਰ ਦਾ ਵੀ ਸਾਨੂੰ ਡਰ ਆ ਜੀ ਵੀ ਕਿਤੇ ਲੇਬਰ ਨੂੰ ਵੀ ਸਿਕਿਉਰਿਟੀ ਚਾਹੀਦੀ ਹੈ ਸਰ ਇਹ।
रात कितने बजे चोरी हुआ, आप कहाँ पे थे वहाँ?
मैं रूम में थे सोया हुआ, चार बंदे आया। रूम में सोया हुआ था, चार बंदे आया, हम लोग का फड़ के बांध दिया, बांध के मोबाइल चक लिया, मोबाइल चक के सिम निकाल लिया। तो और दो बंदे इस रूम में था, एक बंदे वहाँ था।
ਡਰਾਈਵਰ ਵੀ ਕੋਈ ਆਂਦਾ ਹੀ ਨਹੀਂ ਹੈਗਾ, ਹੁਣ ਤਾਂ ਡਰ ਹੈ ਵੀ ਕਿਹੜਾ ਕਦੋਂ ਆ ਜੇ।
इन लोग के धक्का मार मार के, थप्पड़ मार मार के बुला के लेके आया, सबके बांध दिया और मोबाइल ले लिया, पैसा भी ले लिया, बस रिंग टिंग उठा के ले गया।
देखने में कैसा सरदार आदमी था या कैसा था?
वैसे है तो सरदार है देखने में, वो लंबा है, 6 फुट का लंबा सब है, मुंह बंधा हुआ है, मुंह नहीं देखे हम लोग, पहचाने नहीं। एक दो का पाग भी एक का था,
कोई हथियार वगैरह था उनके पास?
हथियार रिवॉल्वर भी था, गरासा भी था, और क्या कहता है इसका, तलवार भी था।
कितने बजे का टाइम था लगभग?
लगभग 2-2:30 बजे के। मोबाइल तो ले लिया तो हम लोग का पता नहीं चला, 2-2:30 बजे की बात है जी।
अच्छा, गाड़ी पे कौन सी गाड़ी पे आया था?
गाड़ी नहीं देखी हम लोग तो अंदर में थे, हम लोग का अंदर में बांध के बंद कर दिया, नहीं देखे हम।
अच्छा, आपको अंदर भी बांध दिया।
हाँ जी, दो बंदे, एक बंदे अंदर में था, एक बंदे गेट पे था, हम लोग के इधर बाहर निकलने नहीं दिया।